ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਅਠਵੰਜਾ ਹਾਈਟੈਕ ਐਂਬੂਲੈਂਸਾਂ ਦਾ ਬੇੜਾ ਸਿਹਤ ਸੇਵਾਵਾਂ ਦੇ ਖੇਤਰ 'ਚ ਜੋੜ ਕੇ ਸੂਬੇ 'ਚ ਐਮਰਜੈਂਸੀ ਡਾਕਟਰੀ ਸੇਵਾਵਾਂ ਦਾ ਹੋਰ ਵਿਸਥਾਰ ਕੀਤਾ ਗਿਆ ਹੈ।
ਸ਼ਹਿਰੀ ਖੇਤਰ 'ਚ ਪੰਦਰਾਂ ਮਿੰਟ ਤੇ ਪੇਂਡੂ ਖੇਤਰ 'ਚ ਵੀਹ ਮਿੰਟ ਔਸਤਨ ਟਾਈਮ ਹੈ ਉੱਥੇ ਪਹੁੰਚਣ ਦਾ। ਕੋਈ ਕਿਸੇ ਕਿਸਮ ਦੀ ਜੇ ਕੋਈ ਰੱਬ ਨਾ ਕਰੇ ਇਸ ਤਰ੍ਹਾਂ ਦੀ ਐਮਰਜੈਂਸੀ ਹੋ ਜੇ, ਜੀਪੀਐਸ ਸਿਸਟਮ ਲੱਗੇ ਹੋਏ ਨੇ, ਆਪ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਗੱਡੀ ਕਿੱਥੇ ਹੈ।
ਇਹ ਐਂਬੂਲੈਂਸਾਂ ਅਤੀ ਆਧੁਨਿਕ ਉਪਕਰਨਾਂ ਨਾਲ ਲੈਸ ਹਨ, ਜਿਨ੍ਹਾਂ ਵਿੱਚ ਆਕਸੀਜਨ, ਐਂਬੂ ਬੈਗ, ਜੀਵਨ ਰੱਖਿਅਕ ਦਵਾਈਆਂ ਅਤੇ ਜੀਪੀਐਸ ਸਮਰੱਥ ਟਰੈਕਿੰਗ ਸਿਸਟਮ ਸ਼ਾਮਲ ਹਨ। ਇਸ ਤੋਂ ਇਲਾਵਾ ਇਹਨਾਂ ਐਂਬੂਲੈਂਸਾਂ ਦੇ ਵਿੱਚ ਡਿਲੀਵਰੀ ਲਈ ਵਿਸ਼ੇਸ਼ ਕਿੱਟ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਤਾਂ ਜੋ ਐਮਰਜੈਂਸੀ ਸਮੇਂ ਤੁਰੰਤ ਸਹਾਇਤਾ ਪ੍ਰਦਾਨ ਕੀਤੀ ਜਾ ਸਕੇ।
ਚੌਦਾਂ ਕਰੋੜ ਦੀ ਲਾਗਤ ਨਾਲ ਅਠਵੰਜਾ ਨਵੀਆਂ ਐਂਬੂਲੈਂਸਾਂ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ ਨੇ। ਇਹਦੇ ਵਿੱਚ ਸਾਰੇ ਲੇਟੈਸਟ, ਕੱਲੀ ਇਹ ਨਹੀਂ ਹੈ ਕਿ ਫੱਟਾ ਲਾਤਾ ਅੰਦਰ ਬਸ ਇੱਕ, ਇਹਦੇ ਵਿੱਚ ਬਹੁਤ ਸਾਰੀਆਂ ਮੈਡੀਕਲ ਦੇ ਨਾਲ ਰਿਲੇਟਡ ਜਿਹੜੀਆਂ, ਕਿਉਂਕਿ ਗੋਲਡਨ ਆਵਰ ਕਹਿੰਦੇ ਆ ਉਹਨੂੰ ਮੈਡੀਕਲ ਲੈਂਗੁਏਜ, ਉਹ ਘੰਟੇ ਦੇ ਵਿੱਚ ਜੇ ਕਿਤੇ ਐਂਬੂਲੈਂਸ ਜਾਂ ਕੋਈ ਫਸਟ ਏਡ ਜਾਂ ਕੋਈ ਸਹਾਇਤਾ ਮਿਲ ਜੇ ਤਾਂ ਜ਼ਿੰਦਗੀ ਬਚ ਸਕਦੀ ਹੈ।
ਚਾਰ ਦਿਨ ਪਹਿਲਾਂ ਸੈਂਟਰ ਹਲਕੇ ਦੇ ਵਿੱਚ ਇੱਕ ਇਮਾਰਤ ਗਿਰ ਜਾਂਦੀ ਹੈ ਔਰ ਇਮਾਰਤ ਦੇ ਗਿਰਨ ਦੇ ਨਾਲ ਇੱਕ ਅ, ਔਰਤ ਦੀ ਵੀ ਮੌਤ ਹੋ ਜਾਂਦੀ ਹੈ। ਉਸ ਪਰਿਵਾਰ ਨੂੰ ਅੱਜ ਮਾਨ ਸਰਕਾਰ ਵੱਲੋਂ ਸਹਾਇਤਾ ਰਾਸ਼ੀ ਵੀ ਦਿੱਤੀ ਗਈ ਹੈ। ਐਮਐਲਏ ਡਾਕਟਰ ਗੁਪਤਾ ਵੱਲੋਂ ਆਪਣੇ ਦਫ਼ਤਰ ਦੇ ਬਾਹਰ ਉਹਨਾਂ ਨੂੰ ਸਹਾਇਤਾ ਦਾ ਚੈੱਕ ਦਿੱਤਾ ਗਿਆ ਹੈ। ਡਾਕਟਰ ਸਾਹਿਬ, ਬੜੀ ਵਧੀਆ ਗੱਲ ਹੈ, ਮਾਨ ਸਰਕਾਰ ਪੂਰੇ ਕੰਮ ਕਰ ਰਹੀ ਹੈ ਪਹਿਲ ਦੇ ਆਧਾਰ ਦੇ ਉੱਤੇ ਜਿਨ੍ਹਾਂ ਨੂੰ ਤਕਲੀਫ ਜਿਸ ਤਰ੍ਹਾਂ ਦਾ ਇਹੋ ਜਿਹੀ ਕੁਦਰਤੀ ਆਫਤ ਦਾ ਸ਼ਿਕਾਰ ਹੋ ਜਾਂਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਭਰਪਾਈ ਵੀ ਉਹਨਾਂ ਦੀ ਕੀਤੀ ਜਾ ਰਹੀ ਹੈ।
ਹਾਂ, ਬਿਲਕੁਲ ਜੀ, ਅਸੀਂ ਵਚਨਬੱਧ ਹਾਂ ਲੋਕਾਂ ਦੇ ਨਾਲ। ਸਾਡੀ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਰੇ ਮੰਤਰੀ ਸਾਹਿਬਾਨ, ਸਾਰੇ ਐਮਐਲਏ ਸਾਹਿਬਾਨ, ਅਸੀਂ ਸਾਰੇ ਹੀ ਵਚਨਬੱਧ ਹਾਂ। ਅਸੀਂ ਪੰਜਾਬ ਦੇ ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਹਾਂ। ਅਸੀਂ ਕਿਸੇ ਹੋਰ ਚੀਜ਼ ਦੇ ਭਾਈਵਾਲ ਨਹੀਂ, ਕਿਸੇ ਕਹਿ ਲਓ ਕਿ ਹੋਟਲ ਦੇ ਭਾਈਵਾਲ ਨਹੀਂ, ਕਿਸੇ ਰੈਸਟੋਰੈਂਟ ਦੇ ਭਾਈਵਾਲ ਨਹੀਂ, ਕਿਸੇ ਵੱਡੇ ਵੱਡੇ ਪ੍ਰੋਜੈਕਟ ਦੇ ਭਾਈਵਾਲ ਨਹੀਂ। ਅਸੀਂ ਲੋਕ ਅਸੀਂ ਲੋਕਾਂ ਦੇ ਸੁੱਖ ਦੁੱਖ ਦੇ ਭਾਈਵਾਲ ਹਾਂ ਔਰ ਉਸੇ ਵਚਨ ਨੂੰ ਪੂਰਾ ਕਰਦੇ ਹੋਏ, ਉਸੇ ਵਾਅਦੇ ਨੂੰ ਪੂਰਾ ਕਰਦੇ ਹੋਏ ਅੱਜ ਅਸੀਂ ਜਿਹੜਾ ਇੱਕ ਮਕਾਨ, ਜਿਹੜਾ ਕਿ ਤੁਸੀਂ ਦੱਸਿਆ ਹੀ ਹੈ ਕਿ ਚਾਰ ਦਿਨ ਪਹਿਲੇ ਡਿੱਗਾ ਸੀਗਾ ਕਟਰਾ ਜੈਮਲ ਸਿੰਘ ਗਲੀ ਪਾਟਰਿਆਂ ਦੇ, ਉਹਦੀ ਚਪੇਟ 'ਚ ਆ ਕੇ ਇੱਕ ਬਜ਼ੁਰਗ ਮਾਤਾ ਜੀ ਜਿਹੜੇ ਆ ਪ੍ਰਵੀਨ ਕੁਮਾਰੀ ਜੀ, ਉਹਨਾਂ ਦੀ ਜਿਹੜੀ ਹੈ ਬੜੀ ਹੀ ਕਹਿ ਲਓ ਕਿ ਦੁਖਦਾਈ ਡੈਥ ਹੋ ਗਈ ਉੱਥੇ। ਉਦੋਂ ਮੈਂ ਮੌਕੇ ਤੇ ਗਿਆ ਸੀ, ਮੌਕੇ ਤੇ ਜਾ ਕੇ ਅਸੀਂ ਸਾਰੀ ਗੱਲਬਾਤ ਕੀਤੀ ਔਰ ਅੱਜ ਅਸੀਂ ਜਿਹੜਾ ਉਹਨਾਂ ਨੂੰ ਇੱਕ ਮਾਲੀ ਸਹਾਇਤਾ ਜਿਹੜਾ ਅਹ, ਜਾਨੀ ਨੁਕਸਾਨ ਹੋ ਗਿਆ, ਜਿਹੜੇ ਮਾਤਾ ਜੀ ਚਲੇ ਗਏ ਨੇ, ਉਹਨਾਂ ਦੀ ਭਰਪਾਈ ਅਸੀਂ ਨਹੀਂ ਕਰ ਸਕਦੇ ਕਿਉਂਕਿ ਇਹ ਤੇ ਕੁਦਰਤ ਦਾ ਭਾਣਾ, ਇਹ ਤੇ ਮੰਨਣਾ ਪਏਗਾ। ਔਰ ਬਾਕੀ ਜਿਹੜਾ ਅਸੀਂ ਮਾਲੀ ਮਦਦ ਜਿਹੜੀ ਹੈ, ਚਾਰ ਲੱਖ ਰੁਪਏ ਦਾ ਚੈੱਕ ਜਿਹੜਾ ਮਾਨ ਸਰਕਾਰ ਵੱਲੋਂ, ਉਹ ਉਹਨਾਂ ਨੂੰ ਅਸੀਂ ਮੁਹੱਈਆ ਕਰਵਾਇਆ। ਔਰ ਮੇਰੇ ਨਾਲ ਜਰਨੈਲ ਸਿੰਘ ਢੋਟ ਜੀ ਨੇ, ਇਹ ਸਾਡੇ ਮਾਨਯੋਗ ਕੌਂਸਲਰ ਨੇ, ਤਿੰਨ ਵਾਰੀ ਦੇ ਉੱਥੋਂ ਕੌਂਸਲਰ ਨੇ ਔਰ ਬੜੀ ਮਿਹਨਤ ਕਰਦੇ ਨੇ, ਦਿਨ ਰਾਤ ਮਿਹਨਤ ਕਰਦੇ ਨੇ। ਮਿਹਨਤ ਕਰਕੇ ਲੋਕਾਂ ਦੇ, ਜਿਸ ਤਰ੍ਹਾਂ ਮੈਂ ਕਿਹਾ, ਸੁੱਖ ਦੁੱਖ ਦੇ ਵਿੱਚ ਜਾਂਦੇ ਨੇ। ਇਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਇੱਦਾਂ ਛੱਤ ਡਿੱਗ ਗਈ ਹੈ। ਸੋ ਅਸੀਂ ਅਹ, ਪ੍ਰਮਾਤਮਾ ਅੱਗੇ ਇਹੋ ਹੀ ਅਰਦਾਸ ਕਰਦੇ ਹਾਂ ਕਿ ਜਿਹੜੀ ਕੁਦਰਤੀ ਆਫਤ ਆਈ ਹੈ, ਇਹਦੇ ਤੋਂ ਸਾਨੂੰ ਨਿਜਾਤ ਜਿਹੜੀ ਹੈ ਪ੍ਰਮਾਤਮਾ ਨੂੰ ਵੀ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਹੋਣਾ ਸਾਰਾ ਕੁਝ। ਬਾਕੀ ਅਸੀਂ ਲੋਕ ਤੇ ਗਰਾਊਂਡ ਜ਼ੀਰੋ ਤੇ ਜਾ ਹੀ ਰਹੇ ਹਾਂ, ਚਾਹੇ ਸਾਡੇ ਅਹ, ਕੌਮੀ ਕਨਵੀਨਰ ਕੇਜਰੀਵਾਲ ਜੀ ਨੇ, ਚਾਹੇ ਉਹ ਮਨੀਸ਼ ਸਿਸੋਦੀਆ ਜੀ ਨੇ, ਚਾਹੇ ਮਾਨਯੋਗ ਮੁੱਖ ਮੰਤਰੀ। ਦੇਖੋ ਨਾ, ਮੁੱਖ ਮੰਤਰੀ ਸਾਹਿਬ ਉੱਥੇ ਜਾ ਜਾ ਕੇ ਬਿਮਾਰ ਹੋ ਗਏ ਜੀ। ਹਾਂ ਹਾਂਜੀ, ਸਾਡੇ ਐਮਐਲਏ ਬਿਮਾਰ ਹੋ ਰਹੇ, ਮਤਲਬ ਉੱਥੇ ਅਹ, ਮਿਹਨਤ ਇੰਨੀ ਕਰ ਰਹੇ ਅਸੀਂ ਲੋਕ। ਸੋ ਅਸੀਂ ਗਰਾਊਂਡ ਜ਼ੀਰੋ ਤੇ ਤੇ ਸਾਰੇ ਕਰ ਹੀ ਰਹੇ ਹਾਂ ਜੋ ਕਰ ਸਕਦੇ ਹਾਂ, ਬਟ ਉਹਦੇ ਬਾਵਜੂਦ ਵੀ ਜਿਹੜਾ ਬਾਕੀ ਲੋਕਾਂ ਦੇ ਸੁੱਖ ਦੁੱਖ ਨੇ, ਜਿਵੇਂ ਇਹ ਵਿਪਦਾ ਆ ਪਈ, ਇਹਦੇ ਵਿੱਚ ਵੀ ਅਸੀਂ ਜਾ ਕੇ ਮਾਲੀ ਸਹਾਇਤਾ ਕੀਤੀ ਹੈ। ਔਰ ਮੈਂ ਇਹੋ ਹੀ ਅਰਦਾਸ ਕਰਦਾ ਚ- ਪਰਮਾਤਮਾ ਦੇ ਚਰਨਾਂ 'ਚ ਕਿ ਸਾਨੂੰ ਬਲ ਦਿਓ, ਹੋਰ ਬਲ ਦਿਓ, ਹੋਰ ਸ਼ਕਤੀ ਦਿਓ, ਹੋਰ ਤਾਕਤ ਦਿਓ, ਤਾਂ ਜੋ ਅਸੀਂ ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਦੂਰ ਕਰ ਸਕੀਏ। ਧੰਨਵਾਦ।
ਕੌਂਸਲਰ ਸਾਹਿਬ, ਤੁਹਾਡੇ ਏਰੀਆ ਦੇ ਵਿੱਚ ਹੀ ਅ, ਇਸ ਤੋਂ ਪਹਿਲੇ ਵੀ ਇੱਕ ਅਸੀਂ ਦੇਖਿਆ ਸੀ, ਜਦੋਂ ਇੱਕ ਪਰਿਵਾ- ਅ, ਘਰ ਦੇ ਵਿੱਚ ਅੱਗ ਲੱਗੀ ਸੀ, ਉਸ ਤੋਂ ਬਾਅਦ ਅ, ਇੱਕ ਡਿਮੋਲਿਸ਼ ਹੋ ਗਈ ਆਪਣੇ ਆਪ ਹੀ ਕੁਦਰਤੀ ਔਰ ਇੱਕ ਮਹਿਲਾ ਦੀ ਮੌਤ ਵੀ ਹੋ ਗਈ। ਅੱਜ ਉਹਨਾਂ ਨੂੰ ਚਾਰ ਲੱਖ ਰੁਪਏ ਦਿੱਤਾ ਗਿਆ।
ਮੈਂ ਧੰਨਵਾਦ ਕਰਦਾ ਆਪਣੇ ਹਲਕੇ ਦੇ ਬਹੁਤ ਹੀ ਡਾਇਨਾਮਿਕ ਲੀਡਰ, ਬੜੇ ਸੂਝਵਾਨ, ਪੜ੍ਹੇ ਲਿਖੇ ਸਾਡੇ ਰਿਸਪੈਕਟਡ ਡਾਕਟਰ ਅਜੇ ਗੁਪਤਾ ਜੀ। ਇਹਨਾਂ ਦੀ ਰਹਿਨਮਾਈ ਦੇ ਹੇਠ ਅਸੀਂ ਸਾਰੀ ਟੀਮ ਕੰਮ ਕਰ ਰਹੇ ਹਾਂ। ਸਾਡੇ ਨੇਤਾ ਨੇ, ਆਮ ਆਦਮੀ ਪਾਰਟੀ ਦੇ ਬਹੁਤ ਸੂਝਵਾਨ ਲੀਡਰ ਨੇ ਔਰ ਅਸੀਂ ਅਰਦਾਸ ਕਰਦੇ ਹਾਂ ਕਿ ਪਾਤਸ਼ਾਹ ਜੀ ਕਿਸੇ ਦਾ ਨੁਕਸਾਨ ਨਾ ਹੋਵੇ, ਪਰ ਇਹ ਕੁਦਰਤੀ ਪ੍ਰਕੋਪੀ ਦੇ ਵਿੱਚ ਜੇ ਕਿਸੇ ਦਾ ਨੁਕਸਾਨ ਹੋ ਜਾਂਦਾ ਤੇ ਉਹਦੇ ਵਿੱਚ ਡਾਕਟਰ ਸਾਹਿਬ ਕਦੀ ਕਮੀ ਨਹੀਂ ਛੱਡੀ। ਦੋ ਤਿੰਨ ਇਨਸੀਡੈਂਟ ਹੋਏ ਨੇ, ਇੰਨੇ ਇੰਸਟੈਂਟ ਰਿਐਕਟ ਇਹਨਾਂ ਨੇ ਕੀਤਾ ਔਰ ਇੰਨੀ ਜਲਦੀ ਪਰਿਵਾਰ ਨੂੰ ਰਿਲੀਫ ਮਿਲਿਆ। ਮਤਲਬ ਪਰਿਵਾਰ ਵੀ ਇਹ ਗੱਲ ਮਹਿਸੂਸ ਕਰੇਗਾ ਕਿ ਸਾਡੀ ਡਾਕਟਰ ਸਾਹਿਬ ਨੇ ਮਦਦ ਕੀਤੀ ਹੈ। ਅਸੀਂ ਪੰਜਾਬੀ ਆ, ਸਾਰੇ ਜਜ਼ਬਾਤੀ ਆ, ਅਹਿਸਾਨ ਫਰਾਮੋਸ਼ ਨਹੀਂ ਹੈਗੇ ਤੇ ਸਾਰਾ ਪਰਿਵਾਰ ਡਾਕਟਰ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ। ਆਉਣ ਵਾਲੇ ਦਿਨਾਂ 'ਚ ਸਾਰੇ ਇਲਾਕਾ ਨਿਵਾਸੀ ਡਾਕਟਰ ਸਾਹਿਬ ਦੇ ਨਾਲ ਖੜੇ ਨੇ। ਉਹਨਾਂ ਨੂੰ ਪਤਾ ਲੱਗ ਰਿਹਾ ਕਿ ਡਾਕਟਰ ਸਾਹਿਬ ਕੰਮ ਕਰਦੇ ਨੇ ਔਰ ਇਹਨਾਂ ਦਾ ਤਰੀਕਾ ਕੀ ਹੈ। ਨਹੀਂ ਤੇ ਤੁਹਾਨੂੰ ਪਤਾ ਲੋਕੀ ਕੰਮ ਕਰਦੇ, ਕਹਿੰਦੇ ਯਾਰ ਇਹਦੀਆਂ ਦੋ ਤਿੰਨ ਜੁੱਤੀਆਂ ਘਸਾਓ, ਤੈਨੂੰ ਪਤਾ ਲੱਗੇ ਵੀ ਮੈਂ ਕੰਮ ਕਰਾਇਆ, ਛੇਤੀ ਕੰਮ ਕਰਾ ਦਿਓ, ਸੁੱਤੇ ਪਏ ਨਿਆਣੇ ਦਾ ਮੂੰਹ ਨਹੀਂ ਚੁੰਮੀਦਾ। ਲੋਕੀ ਇਹੋ ਜਿਹੀਆਂ ਕਹਾਵਤਾਂ ਪੁਰਾਣੇ ਲੀਡਰ ਸਾਨੂੰ ਸੁਣਾਉਂਦੇ ਹੁੰਦੇ ਸੀ, ਪਰ ਇਹਨਾਂ ਦਾ ਕੰਮ ਉਲਟ ਹੈ। ਇਹਨਾਂ ਨੂੰ ਕੰਮ ਇਹਨਾਂ ਨੂੰ ਕਹਿ ਦਿੱਤਾ ਤੇ ਚਲੋ ਅਸੀਂ ਭੁੱਲ ਗਏ, ਪਰ ਇਹਨਾਂ ਦਾ ਫੋਨ ਆਇਆ ਨਾ, ਚੱਲ ਕਾਕਾ ਤੇਰਾ ਕੰਮ ਹੋ ਗਿਆ ਈ, ਭੱਜ ਪਹੁੰਚ ਉੱਥੇ ਤੇ ਬਿਆਨ ਲੱਗਾ ਈ। ਮਤਲਬ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਬਿਲਕੁਲ ਹੀ ਲੀਡਰਾਂ ਤੋਂ ਉਲਟ ਹੈ।
ਬੇਸਿਕਲੀ ਇਹ ਆਪਣੇ ਆਪ ਨੂੰ ਲੀਡਰ ਨਹੀਂ ਸਮਝਦੇ, ਇਹ ਆਪਣੇ ਆਪ ਨੂੰ ਅੰਮ੍ਰਿਤਸਰ ਦੀ ਗੁਰੂ ਨਗਰੀ ਦਾ ਸੇਵਾਦਾਰ ਸਮਝਦੇ ਆ ਔਰ ਸੇਵਾ ਭਾਵਨਾ ਨਾਲ ਇਹ ਲੱਗੇ ਆ। ਔਰ ਮੈਨੂੰ ਪੂਰਨ ਯਕੀਨ ਹੈ ਕਿ ਗੁਰੂ ਰਾਮਦਾਸ ਪਾਤਸ਼ਾਹ ਇਹਨਾਂ ਦੀ ਸੇਵਾ ਨੂੰ ਬਹੁਤ ਫਲ ਲਾਣਗੇ ਔਰ ਅਸੀਂ ਸਾਰੇ ਇਹਨਾਂ ਦੇ ਫਲ ਜਿਹੜੇ ਇਹਨਾਂ ਨੂੰ ਲੱਗਣਗੇ, ਉਹਦਾ ਨਿੱਘ ਅਸੀਂ ਸਾਰੇ ਮਾਣਾਂਗੇ, ਉਹਦਾ ਰਸ ਅਸੀਂ ਸਾਰੇ ਚੱਖਾਂਗੇ। ਔਰ ਇਹਨਾਂ ਦੇ ਘਰ ਨੁਕਸਾਨ ਹੋਇਆ, ਇਹਨਾਂ ਦੇ ਮਾਤਾ ਜੀ ਇਹਨਾਂ ਨੂੰ ਜ਼ਰੂਰ ਛੱਡ ਗਏ ਨੇ, ਪਰ ਜਿਹੜੀ ਸਹਾਇਤਾ ਇਹਨਾਂ ਨੂੰ ਮਿਲੀ ਆ, ਉਹਦੇ ਨਾਲ ਇਹਨਾਂ ਨੂੰ ਕਿਤੇ ਨਾ ਕਿਤੇ ਰਿਲੀਫ ਜ਼ਰੂਰ ਮਿਲੂਗੀ, ਮੈਨੂੰ ਪੂਰਨ ਵਿਸ਼ਵਾਸ ਆ। ਔਰ ਇਹਨਾਂ ਦਾ ਘਰ ਵੀ ਜਲਦੀ ਬਣੇਗਾ ਔਰ ਇਹਨਾਂ ਦਾ ਜੋ ਵੀ ਆਪਾਂ ਮਦਦ ਕਰ ਸਕਦੇ ਹਾਂ, ਮਾਲੀ ਜੋ ਵੀ ਕਰ ਸਕਦੇ, ਸਾਰੀ ਕਰ ਰਹੇ ਹਾਂ। ਔਰ ਡਾਕਟਰ ਸਾਹਿਬ ਦੀ ਰਹਿਨੁਮਾਈ ਦੇ ਹੇਠ ਸੈਂਟਰਲ ਹਲਕਾ ਬਹੁਤ ਵਧੀਆ ਉੱਭਰ ਕੇ ਆਏਗਾ।
ਅੱਛਾ, ਤੁਸੀਂ ਮੈਨੂੰ ਦੱਸਿਓ ਕਿ ਭਰਪਾਈ ਤਾਂ ਨਹੀਂ ਹੋ ਸਕਦੀ ਜਿਨ੍ਹਾਂ ਦੀ ਡੈਥ ਹੋ ਗਈ ਹੈ, ਪਰ ਮੁਆਵਜ਼ਾ ਕੁਝ ਤੁਹਾਨੂੰ ਰਸ਼- ਰਕ- ਰਕਮ ਮਿਲੀ ਹੈ ਜਿਹਦੇ ਨਾਲ ਤੁਸੀਂ ਚਲੋ ਆਪਾਂ ਦੁਬਾਰਾ ਉਹਨੂੰ ਸੁਰਜੀਤ ਕਰ ਲਓਗੇ ਆਪਣੇ ਮਕਾਨ ਨੂੰ। ਕੀ ਕਹੋਗੇ ਕਿ ਇੰਨੀ ਜਲਦੀ ਸੁਣਵਾਈ ਕਦੀ ਸੁਣਿਆ ਸੀ ਤੁਸੀਂ?
ਨਹੀਂ, ਅਸੀਂ ਕਦੀ ਨਹੀਂ ਸੋਚਿਆ ਕਿ ਇੰਨੀ ਜਲਦੀ ਸਾਡੀ ਸੁਣਵਾਈ ਹੋਏਗੀ।
ਹੂੰ ਪਰਿਵਾਰ ਦੇ ਵਿੱਚੋਂ ਤੁਹਾਡੇ ਸਿਰ ਤੋਂ ਸਾਇਆ ਜ਼ਰੂਰ ਚਲਾ ਗਿਆ ਹੈ, ਮਗਰ ਤੁਸੀਂ ਸਾਰੇ ਇੱਥੇ ਇਕੱਠ ਖਲੋਤੇ ਹੋ। ਤੁਹਾਨੂੰ ਬੁਲਾ ਕੇ ਮਾਨ ਸਰਕਾਰ ਵੱਲੋਂ ਇੱਕ ਚੈੱਕ ਦਿੱਤਾ ਗਿਆ ਹੈ ਕਿ ਚਲੋ ਤੁਹਾਡੇ ਦੁੱਖ ਦੇ ਵਿੱਚ ਇੱਕ ਹਿੱਸਾ ਪਾਇਆ ਗਿਆ।
ਹਾਂਜੀ, ਮੈਂ ਉਹਨਾਂ ਵਾਸਤੇ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਗੱਲ ਦੀ। ਮੇਰੇ ਮੰਮਾ ਹੀ, ਮੈਂ ਉਹਨਾਂ ਦੀ ਇਕਲੌਤੀ ਬੇਟੀ ਸੀ। ਮੇਰੀ ਮੰਮਾ ਤੇ ਚਲੇ ਗਏ, ਉਹ ਤੇ ਚਲੋ ਕਦੀ ਵਾਪਿਸ ਨਹੀਂ ਆ ਸਕਦੇ, ਬਟ ਮੈਂ thank you ਕਰਾਂਗੀ ਮਾਨ ਸਰਕਾਰ ਦਾ ਕਿ ਉਹਨਾਂ ਨੇ ਸਾਨੂੰ ਇੰਨਾ ਸਪੋਰਟ ਕੀਤਾ।
ਸੋ ਮਾਨ ਸਰਕਾਰ ਵੱਲੋਂ ਇਹ ਇੱਕ ਉਪਰਾਲਾ ਹੈ ਕਿ ਜਿਨ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਕੁਦਰਤੀ ਆਫਤਾਂ ਦਾ ਨੁਕਸਾਨ ਹੋਇਆ ਹੁੰਦਾ ਹੈ, ਉਸ ਨੂੰ ਚਾਰ ਪੰਜ ਦਿਨਾਂ ਦੇ ਵਿੱਚ ਹੀ ਕੋਈ ਮੁਆਵਜ਼ਾ ਰਾਸ਼ੀ ਉਹਨਾਂ ਨੂੰ ਦਿੱਤੀ ਜਾਂਦੀ ਹੈ। ਅੰਮ੍ਰਿਤਸਰ ਦੇ ਸੈਂਟਰ ਹਲਕੇ ਦੇ ਵਿੱਚ ਚਾਰ ਦਿਨ ਪਹਿਲੇ ਇੱਕ ਬਿਲਡਿੰਗ ਗਿਰ ਜਾਂਦੀ ਹੈ, ਕਿਉਂਕਿ ਬਾਰਿਸ਼ ਕਰਕੇ ਜਿਹੜੀਆਂ ਜਰਜਰ ਹਾਲਾਤ ਦੇ ਵਿੱਚ ਇਮਾਰਤਾਂ ਨੇ, ਉਹਨਾਂ ਨੂੰ ਨੁਕਸਾਨ ਆਉਂਦਾ ਹੈ, ਪਹੁੰਚਦਾ ਹੈ ਔਰ ਉਹ ਇਮਾਰਤ ਗਿਰਨ ਦੇ ਨਾਲ ਇੱਕ ਔਰ- ਔਰਤ ਦੀ ਮੌਤ ਹੋ ਜਾਂਦੀ ਹੈ। ਐਮਐਲਏ ਡਾਕਟਰ ਗੁਪਤਾ ਵੱਲੋਂ ਫੌਰੀ ਇਮਦਾਦ ਦੇ ਵਜੋਂ ਚਾਰ ਲੱਖ ਰੁਪਇਆ ਉਹਨਾਂ ਨੂੰ ਦਿੱਤਾ ਗਿਆ ਹੈ। ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਉਹ ਜਿਹੜਾ ਘਾਟਾ ਉਹਨਾਂ ਪਰਿਵਾਰ ਨੂੰ ਪਿਆ, ਉਹ ਪੂਰਾ ਨਹੀਂ ਹੋ ਸਕਦਾ, ਮਗਰ ਮਾਲੀ ਇਮਦਾਦ ਦੇ ਨਾਲ ਉਹਨਾਂ ਨੂੰ ਥੋੜੀ ਜਿਹੀ ਹਿੰਮਤ ਜ਼ਰੂਰ ਦਿੱਤੀ ਹੈ। ਕੈਮਰਾ ਪਰਸਨ ਨਤੀਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ। ਚਾਰ ਦਿਨ ਪਹਿਲਾਂ ਸੈਂਟਰ ਹਲਕੇ ਦੇ ਵਿੱਚ ਇੱਕ ਇਮਾਰਤ ਗਿਰ ਜਾਂਦੀ ਹੈ ਔਰ ਇਮਾਰਤ ਦੇ ਗਿਰਨ ਦੇ ਨਾਲ ਇੱਕ ਅ, ਔਰਤ ਦੀ ਵੀ ਮੌਤ ਹੋ ਜਾਂਦੀ ਹੈ। ਉਸ ਪਰਿਵਾਰ ਨੂੰ ਅੱਜ ਮਾਨ ਸਰਕਾਰ ਵੱਲੋਂ ਸਹਾਇਤਾ ਰਾਸ਼ੀ ਵੀ ਦਿੱਤੀ ਗਈ ਹੈ। ਐਮਐਲਏ ਡਾਕਟਰ ਗੁਪਤਾ ਵੱਲੋਂ ਆਪਣੇ ਦਫ਼ਤਰ ਦੇ ਬਾਹਰ ਉਹਨਾਂ ਨੂੰ ਸਹਾਇਤਾ ਦਾ ਚੈੱਕ ਦਿੱਤਾ ਗਿਆ ਹੈ। ਡਾਕਟਰ ਸਾਹਿਬ, ਬੜੀ ਵਧੀਆ ਗੱਲ ਹੈ, ਮਾਨ ਸਰਕਾਰ ਪੂਰੇ ਕੰਮ ਕਰ ਰਹੀ ਹੈ ਪਹਿਲ ਦੇ ਆਧਾਰ ਦੇ ਉੱਤੇ ਜਿਨ੍ਹਾਂ ਨੂੰ ਤਕਲੀਫ ਜਿਸ ਤਰ੍ਹਾਂ ਦਾ ਇਹੋ ਜਿਹੀ ਕੁਦਰਤੀ ਆਫਤ ਦਾ ਸ਼ਿਕਾਰ ਹੋ ਜਾਂਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਭਰਪਾਈ ਵੀ ਉਹਨਾਂ ਦੀ ਕੀਤੀ ਜਾ ਰਹੀ ਹੈ।
ਹਾਂ, ਬਿਲਕੁਲ ਜੀ, ਅਸੀਂ ਵਚਨਬੱਧ ਹਾਂ ਲੋਕਾਂ ਦੇ ਨਾਲ। ਸਾਡੀ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਰੇ ਮੰਤਰੀ ਸਾਹਿਬਾਨ, ਸਾਰੇ ਐਮਐਲਏ ਸਾਹਿਬਾਨ, ਅਸੀਂ ਸਾਰੇ ਹੀ ਵਚਨਬੱਧ ਹਾਂ। ਅਸੀਂ ਪੰਜਾਬ ਦੇ ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਹਾਂ। ਅਸੀਂ ਕਿਸੇ ਹੋਰ ਚੀਜ਼ ਦੇ ਭਾਈਵਾਲ ਨਹੀਂ, ਕਿਸੇ ਕਹਿ ਲਓ ਕਿ ਹੋਟਲ ਦੇ ਭਾਈਵਾਲ ਨਹੀਂ, ਕਿਸੇ ਰੈਸਟੋਰੈਂਟ ਦੇ ਭਾਈਵਾਲ ਨਹੀਂ, ਕਿਸੇ ਵੱਡੇ ਵੱਡੇ ਪ੍ਰੋਜੈਕਟ ਦੇ ਭਾਈਵਾਲ ਨਹੀਂ। ਅਸੀਂ ਲੋਕ ਅਸੀਂ ਲੋਕਾਂ ਦੇ ਸੁੱਖ ਦੁੱਖ ਦੇ ਭਾਈਵਾਲ ਹਾਂ ਔਰ ਉਸੇ ਵਚਨ ਨੂੰ ਪੂਰਾ ਕਰਦੇ ਹੋਏ, ਉਸੇ ਵਾਅਦੇ ਨੂੰ ਪੂਰਾ ਕਰਦੇ ਹੋਏ ਅੱਜ ਅਸੀਂ ਜਿਹੜਾ ਇੱਕ ਮਕਾਨ ਜਿਹੜਾ ਕਿ ਤੁਸੀਂ ਦੱਸਿਆ ਹੀ ਹੈ ਕਿ ਚਾਰ ਦਿਨ ਪਹਿਲੇ ਡਿੱਗਾ ਸੀਗਾ ਕਟਰਾ ਜੈਮਲ ਸਿੰਘ ਗਲੀ ਪਾਟਰਿਆਂ ਦੇ, ਉਹਦੀ ਚਪੇਟ 'ਚ ਆ ਕੇ ਇੱਕ ਬਜ਼ੁਰਗ ਮਾਤਾ ਜੀ ਜਿਹੜੇ ਆ ਪ੍ਰਵੀਨ ਕੁਮਾਰੀ ਜੀ, ਉਹਨਾਂ ਦੀ ਜਿਹੜੀ ਹੈ ਬੜੀ ਹੀ ਕਹਿ ਲਓ ਕਿ ਦੁਖਦਾਈ ਡੈਥ ਹੋ ਗਈ ਉੱਥੇ। ਉਦੋਂ ਮੈਂ ਮੌਕੇ ਤੇ ਗਿਆ ਸੀ, ਮੌਕੇ ਤੇ ਜਾ ਕੇ ਅਸੀਂ ਸਾਰੀ ਗੱਲਬਾਤ ਕੀਤੀ ਔਰ ਅੱਜ ਅਸੀਂ ਜਿਹੜਾ ਉਹਨਾਂ ਨੂੰ ਇੱਕ ਮਾਲੀ ਸਹਾਇਤਾ, ਜਿਹੜਾ ਅਹ, ਜਾਨੀ ਨੁਕਸਾਨ ਹੋ ਗਿਆ, ਜਿਹੜੇ ਮਾਤਾ ਜੀ ਚਲੇ ਗਏ ਨੇ, ਉਹਨਾਂ ਦੀ ਭਰਪਾਈ ਅਸੀਂ ਨਹੀਂ ਕਰ ਸਕਦੇ ਕਿਉਂਕਿ ਇਹ ਤੇ ਕੁਦਰਤ ਦਾ ਭਾਣਾ, ਇਹ ਤਾਂ ਮੰਨਣਾ ਪਏਗਾ। ਔਰ ਬਾਕੀ ਜਿਹੜਾ ਅਸੀਂ ਮਾਲੀ ਮਦਦ ਜਿਹੜੀ ਹੈ ਚਾਰ ਲੱਖ ਰੁਪਏ ਦਾ ਚੈੱਕ ਜਿਹੜਾ ਮਾਨ ਸਰਕਾਰ ਵੱਲੋਂ ਉਹ ਉਹਨਾਂ ਨੂੰ ਅਸੀਂ ਮੁਹੱਈਆ ਕਰਵਾਇਆ। ਔਰ ਮੇਰੇ ਨਾਲ ਜਰਨੈਲ ਸਿੰਘ ਢੋਟ ਜੀ ਨੇ, ਇਹ ਸਾਡੇ ਮਾਨਯੋਗ ਕੌਂਸਲਰ ਨੇ, ਤਿੰਨ ਵਾਰੀ ਦੇ ਉੱਥੋਂ ਕੌਂਸਲਰ ਨੇ ਔਰ ਬੜੀ ਮਿਹਨਤ ਕਰਦੇ ਨੇ, ਦਿਨ ਰਾਤ ਮਿਹਨਤ ਕਰਦੇ ਨੇ। ਮਿਹਨਤ ਕਰਕੇ ਲੋਕਾਂ ਦੇ, ਜਿਸ ਤਰ੍ਹਾਂ ਮੈਂ ਕਿਹਾ, ਸੁੱਖ ਦੁੱਖ ਦੇ ਵਿੱਚ ਜਾਂਦੇ ਨੇ। ਇਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਇੱਦਾਂ ਛੱਤ ਡਿੱਗ ਗਈ ਹੈ। ਸੋ ਅਸੀਂ ਅਹ, ਪਰਮਾਤਮਾ ਅੱਗੇ ਇਹੋ ਹੀ ਅਰਦਾਸ ਕਰਦੇ ਹਾਂ ਕਿ ਜਿਹੜੀ ਕੁਦਰਤੀ ਆਫਤ ਆਈ ਹੈ, ਇਹਦੇ ਤੋਂ ਸਾਨੂੰ ਨਿਜਾਤ ਜਿਹੜੀ ਹੈ ਪਰਮਾਤਮਾ ਨੂੰ ਵੀ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਹੋਣਾ ਸਾਰਾ ਕੁਝ। ਬਾਕੀ ਅਸੀਂ ਲੋਕ ਤੇ ਗਰਾਊਂਡ ਜ਼ੀਰੋ ਤੇ ਜਾ ਹੀ ਰਹੇ ਹਾਂ, ਚਾਹੇ ਸਾਡੇ ਅਹ, ਕੌਮੀ ਕਨਵੀਨਰ ਕੇਜਰੀਵਾਲ ਜੀ ਨੇ, ਚਾਹੇ ਉਹ ਮਨੀਸ਼ ਸਿਸੋਦੀਆ ਜੀ ਨੇ, ਚਾਹੇ ਮਾਨਯੋਗ ਮੁੱਖ ਮੰਤਰੀ। ਦੇਖੋ ਨਾ, ਮੁੱਖ ਮੰਤਰੀ ਸਾਹਿਬ ਉੱਥੇ ਜਾ ਜਾ ਕੇ ਬਿਮਾਰ ਹੋ ਗਏ ਜੀ। ਹਾਂ ਹਾਂਜੀ, ਸਾਡੇ ਐਮਐਲਏ ਬਿਮਾਰ ਹੋ ਰਹੇ, ਮਤਲਬ ਉੱਥੇ ਅਹ, ਮਿਹਨਤ ਇੰਨੀ ਕਰ ਰਹੇ ਅਸੀਂ ਲੋਕ। ਸੋ ਅਸੀਂ ਗਰਾਊਂਡ ਜ਼ੀਰੋ ਤੇ ਤੇ ਸਾਰੇ ਕਰ ਹੀ ਰਹੇ ਹਾਂ ਜੋ ਕਰ ਸਕਦੇ ਹਾਂ, ਬਟ ਉਹਦੇ ਬਾਵਜੂਦ ਵੀ ਜਿਹੜਾ ਬਾਕੀ ਲੋਕਾਂ ਦੇ ਸੁੱਖ ਦੁੱਖ ਨੇ, ਜਿਵੇਂ ਇਹ ਵਿਪਦਾ ਆ ਪਈ, ਇਹਦੇ ਵਿੱਚ ਵੀ ਅਸੀਂ ਜਾ ਕੇ ਮਾਲੀ ਸਹਾਇਤਾ ਕੀਤੀ ਹੈ। ਔਰ ਮੈਂ ਇਹੋ ਹੀ ਅਰਦਾਸ ਕਰਦਾ ਪਰਮਾਤਮਾ ਦੇ ਚਰਨਾਂ 'ਚ ਕਿ ਸਾਨੂੰ ਬਲ ਦਿਓ, ਹੋਰ ਬਲ ਦਿਓ, ਹੋਰ ਸ਼ਕਤੀ ਦਿਓ, ਹੋਰ ਤਾਕਤ ਦਿਓ, ਤਾਂ ਜੋ ਅਸੀਂ ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਦੂਰ ਕਰ ਸਕੀਏ। ਧੰਨਵਾਦ।
ਕੌਂਸਲਰ ਸਾਹਿਬ, ਤੁਹਾਡੇ ਏਰੀਆ ਦੇ ਵਿੱਚ ਹੀ ਅ, ਇਸ ਤੋਂ ਪਹਿਲੇ ਵੀ ਇੱਕ ਅਸੀਂ ਦੇਖਿਆ ਸੀ, ਜਦੋਂ ਇੱਕ ਪਰਿਵਾ- ਅ, ਘਰ ਦੇ ਵਿੱਚ ਅੱਗ ਲੱਗੀ ਸੀ, ਉਸ ਤੋਂ ਬਾਅਦ ਅ, ਇੱਕ ਡਿਮੋਲਿਸ਼ ਹੋ ਗਈ ਆਪਣੇ ਆਪ ਹੀ ਕੁਦਰਤੀ ਔਰ ਇੱਕ ਮਹਿਲਾ ਦੀ ਮੌਤ ਵੀ ਹੋ ਗਈ। ਅੱਜ ਉਹਨਾਂ ਨੂੰ ਚਾਰ ਲੱਖ ਰੁਪਏ ਦਿੱਤਾ ਗਿਆ।
ਮੈਂ ਧੰਨਵਾਦ ਕਰਦਾ ਆਪਣੇ ਹਲਕੇ ਦੇ ਬਹੁਤ ਹੀ ਡਾਇਨਾਮਿਕ ਲੀਡਰ, ਬੜੇ ਸੂਝਵਾਨ, ਪੜ੍ਹੇ ਲਿਖੇ ਸਾਡੇ ਰਿਸਪੈਕਟਡ ਡਾਕਟਰ ਅਜੇ ਗੁਪਤਾ ਜੀ। ਇਹਨਾਂ ਦੀ ਰਹਿਨਮਾਈ ਦੇ ਹੇਠ ਅਸੀਂ ਸਾਰੀ ਟੀਮ ਕੰਮ ਕਰ ਰਹੇ ਹਾਂ। ਸਾਡੇ ਨੇਤਾ ਨੇ, ਆਮ ਆਦਮੀ ਪਾਰਟੀ ਦੇ ਬਹੁਤ ਸੂਝਵਾਨ ਲੀਡਰ ਨੇ ਔਰ ਅਸੀਂ ਅਰਦਾਸ ਕਰਦੇ ਹਾਂ ਕਿ ਪਾਤਸ਼ਾਹ ਜੀ ਕਿਸੇ ਦਾ ਨੁਕਸਾਨ ਨਾ ਹੋਵੇ, ਪਰ ਇਹ ਕੁਦਰਤੀ ਪ੍ਰਕੋਪੀ ਦੇ ਵਿੱਚ ਜੇ ਕਿਸੇ ਦਾ ਨੁਕਸਾਨ ਹੋ ਜਾਂਦਾ ਤੇ ਉਹਦੇ ਵਿੱਚ ਡਾਕਟਰ ਸਾਹਿਬ ਕਦੀ ਕਮੀ ਨਹੀਂ ਛੱਡੀ। ਦੋ ਤਿੰਨ ਇਨਸੀਡੈਂਟ ਹੋਏ ਨੇ, ਇੰਨੇ ਇੰਸਟੈਂਟ ਰਿਐਕਟ ਇਹਨਾਂ ਨੇ ਕੀਤਾ ਔਰ ਇੰਨੀ ਜਲਦੀ ਪਰਿਵਾਰ ਨੂੰ ਰਿਲੀਫ ਮਿਲਿਆ। ਮਤਲਬ ਪਰਿਵਾਰ ਵੀ ਇਹ ਗੱਲ ਮਹਿਸੂਸ ਕਰੇਗਾ ਕਿ ਸਾਡੀ ਡਾਕਟਰ ਸਾਹਿਬ ਨੇ ਮਦਦ ਕੀਤੀ ਹੈ। ਅਸੀਂ ਪੰਜਾਬੀ ਹਾਂ, ਸਾਰੇ ਜਜ਼ਬਾਤੀ ਹਾਂ, ਅਹਿਸਾਨ ਫਰਾਮੋਸ਼ ਨਹੀਂ ਹੈਗੇ। ਤੇ ਸਾਰਾ ਪਰਿਵਾਰ ਡਾਕਟਰ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ। ਆਉਣ ਵਾਲੇ ਦਿਨਾਂ 'ਚ ਸਾਰੇ ਇਲਾਕਾ ਨਿਵਾਸੀ ਡਾਕਟਰ ਸਾਹਿਬ ਦੇ ਨਾਲ ਖੜੇ ਨੇ। ਉਹਨਾਂ ਨੂੰ ਪਤਾ ਲੱਗ ਰਿਹਾ ਕਿ ਡਾਕਟਰ ਸਾਹਿਬ ਕੰਮ ਕਰਦੇ ਨੇ ਔਰ ਇਹਨਾਂ ਦਾ ਤਰੀਕਾ ਕੀ ਹੈ। ਨਹੀਂ ਤੇ ਤੁਹਾਨੂੰ ਪਤਾ ਲੋਕੀ ਕੰਮ ਕਰਦੇ ਕਹਿੰਦੇ ਯਾਰ ਇਹਦੀਆਂ ਦੋ ਤਿੰਨ ਜੁੱਤੀਆਂ ਘਸਾਓ, ਤੈਨੂੰ ਪਤਾ ਲੱਗੇ ਵੀ ਮੈਂ ਕੰਮ ਕਰਾਇਆ, ਛੇਤੀ ਕੰਮ ਕਰਾ ਦਿਓ, ਸੁੱਤੇ ਪਏ ਨਿਆਣੇ ਦਾ ਮੂੰਹ ਨਹੀਂ ਚੁੰਮੀਦਾ। ਲੋਕੀ ਇਹੋ ਜਿਹੀਆਂ ਕਹਾਵਤਾਂ ਪੁਰਾਣੇ ਲੀਡਰ ਸਾਨੂੰ ਸੁਣਾਉਂਦੇ ਹੁੰਦੇ ਸੀ, ਪਰ ਇਹਨਾਂ ਦਾ ਕੰਮ ਉਲਟ ਹੈ।
ਇਹਨਾਂ ਨੂੰ ਕੰਮ ਇਹਨਾਂ ਨੂੰ ਕਹਿ ਦਿੱਤਾ ਤੇ ਚਲੋ ਅਸੀਂ ਭੁੱਲ ਗਏ, ਪਰ ਇਹਨਾਂ ਦਾ ਫੋਨ ਆਇਆ ਨਾ, ਚੱਲ ਕਾਕਾ ਤੇਰਾ ਕੰਮ ਹੋ ਗਿਆ ਜੀ, ਭੱਜ ਪਹੁੰਚ ਉੱਥੇ ਤੇ ਬਿਆਨ ਲੱਗਾ ਜੀ। ਮਤਲਬ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਬਿਲਕੁਲ ਹੀ ਲੀਡਰਾਂ ਤੋਂ ਉਲਟਾ। ਬੇਸਿਕਲੀ ਇਹ ਆਪਣੇ ਆਪ ਨੂੰ ਲੀਡਰ ਨਹੀਂ ਸਮਝਦੇ, ਇਹ ਆਪਣੇ ਆਪ ਨੂੰ ਅੰਮ੍ਰਿਤਸਰ ਦੀ ਗੁਰੂ ਨਗਰੀ ਦਾ ਸੇਵਾਦਾਰ ਸਮਝਦੇ ਆ ਔਰ ਸੇਵਾ ਭਾਵਨਾ ਨਾਲ ਇਹ ਲੱਗੇ ਆ। ਔਰ ਮੈਨੂੰ ਪੂਰਨ ਯਕੀਨ ਹੈ ਕਿ ਗੁਰੂ ਰਾਮਦਾਸ ਪਾਤਸ਼ਾਹ ਇਹਨਾਂ ਦੀ ਸੇਵਾ ਨੂੰ ਬਹੁਤ ਫਲ ਲਾਣਗੇ ਔਰ ਅਸੀਂ ਸਾਰੇ ਇਹਨਾਂ ਦੇ ਫਲ ਜਿਹੜੇ ਇਹਨਾਂ ਨੂੰ ਲੱਗਣਗੇ, ਉਹਦਾ ਨਿੱਘ ਅਸੀਂ ਸਾਰੇ ਮਾਣਾਂਗੇ, ਉਹਦਾ ਰਸ ਅਸੀਂ ਸਾਰੇ ਚੱਖਾਂਗੇ। ਔਰ ਇਹਨਾਂ ਦੇ ਘਰ ਨੁਕਸਾਨ ਹੋਇਆ, ਇਹਨਾਂ ਦੇ ਮਾਤਾ ਜੀ ਇਹਨਾਂ ਨੂੰ ਜ਼ਰੂਰ ਛੱਡ ਗਏ ਨੇ, ਪਰ ਜਿਹੜੀ ਸਹਾਇਤਾ ਇਹਨਾਂ ਨੂੰ ਮਿਲੀ ਹੈ ਉਹਦੇ ਨਾਲ ਇਹਨਾਂ ਨੂੰ ਕਿਤੇ ਨਾ ਕਿਤੇ ਰਿਲੀਫ ਜ਼ਰੂਰ ਮਿਲੂਗੀ, ਮੈਨੂੰ ਪੂਰਨ ਵਿਸ਼ਵਾਸ ਹੈ। ਔਰ ਇਹਨਾਂ ਦਾ ਘਰ ਵੀ ਜਲਦੀ ਬਣੇਗਾ ਔਰ ਇਹਨਾਂ ਦਾ ਜੋ ਵੀ ਆਪਾਂ ਮਦਦ ਕਰ ਸਕਦੇ ਹਾਂ, ਮਾਲੀ ਜੋ ਵੀ ਕਰ ਸਕਦੇ ਸਾਰੀ ਕਰ ਰਹੇ ਹਾਂ। ਔਰ ਡਾਕਟਰ ਸਾਹਿਬ ਦੀ ਰਹਿਨੁਮਾਈ ਦੇ ਹੇਠ ਸੈਂਟਰਲ ਹਲਕਾ ਬਹੁਤ ਵਧੀਆ ਉੱਭਰ ਕੇ ਆਏਗਾ।
ਅੱਛਾ, ਤੁਸੀਂ ਮੈਨੂੰ ਦੱਸਿਓ ਕਿ ਭਰਪਾਈ ਤਾਂ ਨਹੀਂ ਹੋ ਸਕਦੀ ਜਿਨ੍ਹਾਂ ਦੀ ਡੈਥ ਹੋ ਗਈ ਹੈ, ਪਰ ਮੁਆਵਜ਼ਾ ਕੁਝ ਤੁਹਾਨੂੰ ਰਸ਼- ਰਕ- ਰਕਮ ਮਿਲੀ ਹੈ ਜਿਹਦੇ ਨਾਲ ਤੁਸੀਂ ਚਲੋ ਆਪਾਂ ਦੁਬਾਰਾ ਉਹਨੂੰ ਸੁਰਜੀਤ ਕਰ ਲਓਗੇ ਆਪਣੇ ਮਕਾਨ ਨੂੰ। ਕੀ ਕਹੋਗੇ ਕਿ ਇੰਨੀ ਜਲਦੀ ਸੁਣਵਾਈ ਕਦੀ ਸੁਣਿਆ ਸੀ ਤੁਸੀਂ?
ਨਹੀਂ, ਅਸੀਂ ਕਦੀ ਨਹੀਂ ਸੋਚਿਆ ਕਿ ਇੰਨੀ ਜਲਦੀ ਸਾਡੀ ਸੁਣਵਾਈ ਹੋਏਗੀ।
ਹੂੰ ਪਰਿਵਾਰ ਦੇ ਵਿੱਚੋਂ ਤੁਹਾਡੇ ਸਿਰ ਤੋਂ ਸਾਇਆ ਜ਼ਰੂਰ ਚਲਾ ਗਿਆ ਹੈ, ਮਗਰ ਤੁਸੀਂ ਸਾਰੇ ਇੱਥੇ ਇਕੱਠ ਖਲੋਤੇ ਹੋ। ਤੁਹਾਨੂੰ ਬੁਲਾ ਕੇ ਮਾਨ ਸਰਕਾਰ ਵੱਲੋਂ ਇੱਕ ਚੈੱਕ ਦਿੱਤਾ ਗਿਆ ਹੈ ਕਿ ਚਲੋ ਤੁਹਾਡੇ ਦੁੱਖ ਦੇ ਵਿੱਚ ਇੱਕ ਹਿੱਸਾ ਪਾਇਆ ਗਿਆ।
ਹਾਂਜੀ, ਮੈਂ ਉਹਨਾਂ ਵਾਸਤੇ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਗੱਲ ਦੀ। ਮੇਰੇ ਮੰਮਾ ਹੀ, ਮੈਂ ਉਹਨਾਂ ਦੀ ਇਕਲੌਤੀ ਬੇਟੀ ਸੀ। ਮੇਰੀ ਮੰਮਾ ਤੇ ਚਲੇ ਗਏ, ਉਹ ਤੇ ਚਲੋ ਕਦੀ ਵਾਪਸ ਨਹੀਂ ਆ ਸਕਦੇ, ਬਟ ਮੈਂ thank you ਕਰਾਂਗੀ ਮਾਨ ਸਰਕਾਰ ਦਾ ਕਿ ਉਹਨਾਂ ਨੇ ਸਾਨੂੰ ਇੰਨਾ ਸਪੋਰਟ ਕੀਤਾ।
ਸੋ ਮਾਨ ਸਰਕਾਰ ਵੱਲੋਂ ਇਹ ਇੱਕ ਉਪਰਾਲਾ ਹੈ ਕਿ ਜਿਨ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਕੁਦਰਤੀ ਆਫਤਾਂ ਦਾ ਨੁਕਸਾਨ ਹੋਇਆ ਹੁੰਦਾ ਹੈ, ਉਸ ਨੂੰ ਚਾਰ ਪੰਜ ਦਿਨਾਂ ਦੇ ਵਿੱਚ ਹੀ ਕੋਈ ਮੁਆਵਜ਼ਾ ਰਾਸ਼ੀ ਉਹਨਾਂ ਨੂੰ ਦਿੱਤੀ ਜਾਂਦੀ ਹੈ। ਅੰਮ੍ਰਿਤਸਰ ਦੇ ਸੈਂਟਰ ਹਲਕੇ ਦੇ ਵਿੱਚ ਚਾਰ ਦਿਨ ਪਹਿਲੇ ਇੱਕ ਬਿਲਡਿੰਗ ਗਿਰ ਜਾਂਦੀ ਹੈ, ਕਿਉਂਕਿ ਬਾਰਿਸ਼ ਕਰਕੇ ਜਿਹੜੀਆਂ ਜਰਜਰ ਹਾਲਾਤ ਦੇ ਵਿੱਚ ਇਮਾਰਤਾਂ ਨੇ ਉਹਨਾਂ ਨੂੰ ਨੁਕਸਾਨ ਆਉਂਦਾ ਹੈ, ਪਹੁੰਚਦਾ ਹੈ ਔਰ ਉਹ ਇਮਾਰਤ ਗਿਰਨ ਦੇ ਨਾਲ ਇੱਕ ਔਰ- ਔਰਤ ਦੀ ਮੌਤ ਹੋ ਜਾਂਦੀ ਹੈ। ਐਮਐਲਏ ਡਾਕਟਰ ਗੁਪਤਾ ਵੱਲੋਂ ਫੌਰੀ ਇਮਦਾਦ ਦੇ ਵਜੋਂ ਚਾਰ ਲੱਖ ਰੁਪਇਆ ਉਹਨਾਂ ਨੂੰ ਦਿੱਤਾ ਗਿਆ ਹੈ। ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਉਹ ਜਿਹੜਾ ਘਾਟਾ ਉਹਨਾਂ ਪਰਿਵਾਰ ਨੂੰ ਪਿਆ ਉਹ ਪੂਰਾ ਨਹੀਂ ਹੋ ਸਕਦਾ, ਮਗਰ ਮਾਲੀ ਇਮਦਾਦ ਦੇ ਨਾਲ ਉਹਨਾਂ ਨੂੰ ਥੋੜੀ ਜਿਹੀ ਹਿੰਮਤ ਜ਼ਰੂਰ ਦਿੱਤੀ ਹੈ। ਕੈਮਰਾ ਪਰਸਨ ਨਤੀਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, Amritsar।